ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਇੱਥੇ ਵੱਖ-ਵੱਖ ਕਿਸਾਨ ਜਥੇਬੰਦੀਆਂ ਵੱਲੋਂ ਵੱਡਾ ਇਕੱਠ ਰੱਖਿਆ ਗਿਆ Barnala ਦੇ ਵਿੱਚ, ਕਿਉਂਕਿ ਤੇਰਾਂ ਫਰਵਰੀ ਨੂੰ ਦਿੱਲੀ ਚੱਲਣ ਦਾ ਬਿਗਲ ਵਜਾਇਆ ਗਿਆ। ਦਿੱਲੀ ਕਿਉਂ ਜਾਣਾ, ਉਹਦੇ ਕਾਰਨ ਕੀ ਨੇ? ਦਿੱਲੀ ਜਾਣ ਦਾ ਕਾਰਨ ਇੱਕ ਇਹੀ ਹੈ ਕਿ ਜਿਹੜੀਆਂ ਸਾਡੀਆਂ ਉਸ ਸਮੇਂ ਦੀਆਂ ਮੋਰਚੇ ਵੇਲੇ ਦੀਆਂ ਮੰਗਾਂ ਸੀ, ਜਿਨ੍ਹਾਂ ਦੇ ਸਰਕਾਰ ਵਾਅਦੇ ਕਰਕੇ ਮੁੱਕਰੀ ਹੈ, ਚਾਹੇ ਉਹ ਐਮਐਸਪੀ ਦੀ ਗੱਲ ਹੋਵੇ, ਚਾਹੇ ਲਖੀਮਪੁਰ ਖੀਰੀ ਦੀ ਗੱਲ ਹੋਵੇ, ਚਾਹੇ ਉਹ ਪੁਰਾਣੇ ਮੁਕੱਦਮਿਆਂ ਦੀ ਗੱਲ ਹੋਵੇ, ਜਾਂ ਹੋਰ ਬਹੁਤ ਐਸੇ ਮਸਲੇ ਨੇ ਜਿਨ੍ਹਾਂ ਦੇ ਉੱਤੇ ਸਾਡੀਆਂ ਕਿਸਾਨ ਜਥੇਬੰਦੀਆਂ ਦੇ ਨਾਲ ਵਾਅਦਾ ਖਿਲਾਫੀ ਹੋਈ ਹੈ, ਲੋਕਾਂ ਨਾਲ ਵਾਅਦਾ ਖਿਲਾਫੀ ਹੋਈ ਹੈ। ਉਹਦੇ ਲਈ ਦੁਬਾਰਾ ਦਿੱਲੀ ਨੂੰ ਕੂਚ ਕਰਨਾ ਤੇਰਾਂ ਫਰਵਰੀ ਨੂੰ। ਮੈਂ ਪੂਰੇ ਪੰਜਾਬ ਹੀ ਨਹੀਂ, ਹਰਿਆਣਾ, ਰਾਜਸਥਾਨ ਦੇ ਲੋਕਾਂ ਨੂੰ, ਯੂਪੀ ਦੇ ਲੋਕਾਂ ਨੂੰ ਅਪੀਲ ਕਰਦਾ ਕਿ ਵੱਧ ਤੋਂ ਵੱਧ ਵੱਡੀ ਗਿਣਤੀ ਸਾਨੂੰ, ਜਿਵੇਂ ਆਪਾਂ ਛੱਬੀ ਨਵੰਬਰ ਨੂੰ ਸਭ ਰੋਕਾਂ ਤੋੜਦੇ ਹੋਏ ਪਹੁੰਚ ਗਏ ਸੀ, ਐਂ ਜਾਣਾ ਚਾਹੀਦਾ। ਉਹਦਾ ਕਾਰਨ ਇੱਕੋ ਹੀ ਹੈ ਕਿ ਇਹ ਗੱਲ ਇਕੱਲੀ ਐਮਐਸਪੀ ਦੀ ਨਹੀਂ ਹੈ, ਇਕੱਲੇ ਕਿਸਾਨਾਂ ਦੀ ਨਹੀਂ ਹੈ, ਇਕੱਲੀਆਂ ਫਸਲਾਂ ਦੀ ਨਹੀਂ ਹੈ, ਇਕੱਲੀਆਂ ਜ਼ਮੀਨਾਂ ਬਚਾਉਣ ਦੀ ਗੱਲ ਨਹੀਂ ਹੈ। ਇਹ ਮਸਲਾ ਇਸ ਵੇਲੇ ਹਰ ਇਨਸਾਨ ਦੀ ਰੋਜੀ ਰੋਟੀ ਨੂੰ ਬਚਾਉਣ ਦਾ ਬਣਿਆ ਹੋਇਆ, ਕਿਉਂਕਿ ਇੱਥੇ ਇਕੱਲਾ ਕਿਸਾਨ ਨਹੀਂ ਪੀੜਤ, ਇਕੱਲਾ ਮਜ਼ਦੂਰ ਨਹੀਂ ਪੀੜਤ, ਛੋਟੇ ਦੁਕਾਨਦਾਰ ਵੀ ਮਾਰੇ ਜਾ ਰਹੇ ਨੇ, ਵਪਾਰੀ ਵੀ ਛੋਟੇ ਮਾਰੇ ਜਾ ਰਹੇ ਨੇ, ਛੋਟੇ ਆੜ੍ਹਤੀਏ ਵੀ ਮਾਰੇ ਜਾ ਰਹੇ ਨੇ। ਤੇ ਦੂਜੀ ਜਿਹੜੀ ਸਭ ਤੋਂ ਖਤਰਨਾਕ ਗੱਲ ਹੋ ਰਹੀ ਆ ਕਿ ਦਮਨਕਾਰੀ ਨੀਤੀ ਅਪਣਾ ਰਹੀ ਜਿਹੜੀ ਸੈਂਟਰ ਦੀ ਸਰਕਾਰ ਆ, ਉਹ ਲਗਾਤਾਰ ਨਵੇਂ ਤੋਂ ਨਵਾਂ ਕਾਨੂੰਨ, ਨਵੇਂ ਤੋਂ ਨਵਾਂ ਬਿੱਲ ਲਿਆ ਰਹੇ ਨੇ। ਜਿਵੇਂ ਕਦੇ ਡਰਾਈਵਰਾਂ ਦੇ ਖਿਲਾਫ, ਟਰੱਕ ਡਰਾਈਵਰਾਂ ਦੇ ਖਿਲਾਫ ਕਾਨੂੰਨ ਲਿਆਂਦਾ, ਮੀਡੀਆ ਦੇ ਖਿਲਾਫ ਕਾਨੂੰਨ ਲਿਆਂਦਾ, ਕਾਨੂੰਨ ਦੀ ਸੁਧਾਈ ਦੀ ਆੜ ਦੇ ਵਿੱਚ ਕਾਨੂੰਨਾਂ ਦੇ ਵਿੱਚ ਇਹੋ ਜਿਹੀਆਂ ਫੇਰਬਦਲ ਕਰਕੇ ਸੋਧਾਂ ਕਰਤੀਆਂ ਕਿ ਹਰ ਆਵਾਜ਼ ਨੂੰ ਦੱਬਣਾ ਕਿਵੇਂ ਹੈ, ਮੋਰਚੇ ਕਿਵੇਂ ਫੇਲ ਕਰਨੇ ਆ, ਇਹ ਸੰਘਰਸ਼ ਕਿਵੇਂ ਨੱਪਣੇ ਆ, ਦਬਾਉਣੇ ਆ, ਆਗੂਆਂ ਨੂੰ ਕਿਵੇਂ ਖਦੇੜਨਾ, ਇਹ ਸਾਰੀਆਂ ਨੀਤੀਆਂ ਉਹਦੇ 'ਚ ਲਿਆ ਰਹੇ ਨੇ। ਤੇ ਅਗਲੀ ਜਿਹੜੀ ਵੱਡੀ ਗੱਲ ਇਹ ਆ ਵੀ ਜਿਹੜੇ ਰਾਜਾਂ ਦੇ ਵੱਧ ਅਧਿਕਾਰ ਨੇ, ਆਪਾਂ ਗੱਲ ਕਰਦੇ ਆਂ, ਇਹ ਇਕੱਲਾ ਮਸਲਾ ਕਿਸਾਨੀ, ਮੈਂ ਪਹਿਲੇ ਕਿਹਾ, ਜ਼ਮੀਨਾਂ ਬਚਾਉਣ ਦਾ ਮਸਲਾ ਨਹੀਂ ਹੈ, ਸਾਡੇ ਪਾਣੀ ਬਚਾਉਣ ਦਾ ਮਸਲਾ। ਸਾਡੇ ਕੋਲ ਪੰਦਰਾਂ ਸੋਲਾਂ ਸਾਲ ਦਾ ਪਾਣੀ ਬਚਿਆ, ਜਵਾਨੀ ਪ੍ਰਵਾਸ ਕਰ ਰਹੀ ਹੈ, ਬਾਹਰ ਨੂੰ ਜਾ ਰਹੀ ਹੈ, ਬਹੁਤ ਵੱਡਾ ਮਸਲਾ ਹੈ। ਪੰਜਾਬੀ ਬੋਲੀ ਦਾ ਮਸਲਾ ਹੈ, ਇਤਿਹਾਸ ਨੂੰ ਸਾਂਭਣ ਦਾ ਮਸਲਾ ਹੈ। ਇਹ ਸਾਰੀਆਂ ਨਸਲਾਂ ਫਸਲਾਂ ਦੇ ਮਸਲੇ ਨੇ ਜਿਹਦੇ ਸਾਨੂੰ ਇਕੱਠੇ ਹੋ ਕੇ ਲੜਨ ਦੀ ਲੋੜ ਹੈ। ਇੱਥੇ ਕੋਈ ਕਿਸਾਨ, ਮਜ਼ਦੂਰ, ਮੁਲਾਜ਼ਮ ਵਰਗ, ਆੜ੍ਹਤੀਆ, ਵਪਾਰੀ, ਦੁਕਾਨਦਾਰ, ਸਾਰਿਆਂ ਨੂੰ ਇਕੱਠੇ ਹੋ ਕੇ ਜੇ ਚਾਹੁੰਦੇ ਆ ਕਿ ਇਹ ਜਿਹੜਾ ਸਾਡਾ ਸਾਰਾ ਕਾਰੋਬਾਰ ਆ, ਇਹ ਕਾਰਪੋਰੇਟਾਂ ਦੇ ਹੱਥ 'ਚ ਨਾ ਜਾਵੇ, ਪੂੰਜੀਪਤੀਆਂ ਦੇ ਹੱਥ 'ਚ ਨਾ ਜਾਵੇ, ਸਾਡੀਆਂ ਜ਼ਮੀਨਾਂ ਨਾ ਖੋਹੀਆਂ ਜਾਣ, ਸਾਡੀ ਰੋਜੀ ਰੋਟੀ ਬਚੀ ਰਹੇ, ਸਾਡੇ ਚੁੱਲ੍ਹੇ ਬਲਦੇ ਰਹਿਣ, ਤਾਂ ਇਕੱਠੇ ਹੋ ਕੇ ਚੱਲੋ। ਇੱਕ ਗੱਲ ਹੋਰ ਮੈਂ ਕਰ ਦੇਣੀ ਚਾਹੁੰਦਾ ਸਪਸ਼ਟ ਇੱਥੇ ਲੋਕਾਂ ਨੂੰ। ਅੱਗੇ ਆਪਣਾ ਪੰਜਾ ਪਿਆ ਸੀ ਇਕੱਲੇ ਦਿੱਲੀ ਨਾਲ, ਇਕੱਲੇ ਮੋਦੀ ਨਾਲ। ਅੱਜ ਕੱਲ੍ਹ ਜਿਹੜਾ ਮੋਦੀ ਦਾ ਹੱਥ ਠੋਕਾ ਬਣਿਆ ਹੋਇਆ ਭਗਵੰਤ ਸਿੰਘ ਮਾਨ ਹੈ, ਇਹਦੇ ਨਾਲ ਵੀ ਤੁਹਾਨੂੰ ਬਰਾਬਰ ਦੀ ਟੱਕਰ ਲੈਣੀ ਪੈਣੀ ਹੈ। ਇਹਨੇ ਵੀ ਤੁਹਾਨੂੰ ਇੱਥੇ ਹੀ ਇਸ ਅੰਦੋਲਨ ਨੂੰ ਕੁਚਲਣ ਦੀ ਕੋਸ਼ਿਸ਼ ਕਰਨੀ ਹੈ, ਦੱਬਣ ਦੀ ਕੋਸ਼ਿਸ਼ ਕਰਨੀ ਹੈ, ਆਗੂਆਂ ਦੇ ਪਰਚੇ ਦੇਣ ਦੀ ਕੋਸ਼ਿਸ਼ ਕਰਨੀ ਹੈ ਤੇ ਤੁਹਾਨੂੰ ਬਦਨਾਮ ਕਰਨ ਦੀ ਕੋਸ਼ਿਸ਼ ਕਰਨੀ ਹੈ, ਜਿਵੇਂ ਕਰ ਰਹੇ ਹੈ। ਜਿਵੇਂ ਸੈਂਟਰ ਦੀਆਂ ਏਜੰਸੀਆਂ, ਸਟੇਟ ਦੇ ਜਿਹੜੇ ਬੰਦੇ ਨੇ, ਸਰਕਾਰਾਂ ਦੇ ਆਪਣੇ ਬੰਦੇ ਛੱਡੇ ਹੋਏ ਆ, ਮੀਡੀਆ ਉਹਨਾਂ ਦਾ ਆਪਣਾ ਖਰੀਦਿਆ ਹੋਇਆ, ਉਹਦੇ ਰਾਹੀਂ ਉਹ ਪ੍ਰਾਪੇਗੰਡਾ ਇੱਕ ਮਾਹੌਲ ਸਿਰਜ ਰਹੇ ਨੇ, ਇੱਕ ਵਰਤਾਂਤ ਸਿਰਜਿਆ ਜਾ ਰਿਹਾ ਆਪਣੇ ਬੰਦਿਆਂ ਦੁਆਰਾ। ਜਿਵੇਂ ਤੁਹਾਨੂੰ ਐਸੇ ਬੰਦੇ ਮਿਲਣਗੇ ਜਿਹੜੇ ਕੋਈ ਪੁਲਿਸ ਚੋਂ ਰਿਟਾਇਰ ਹੋਇਆ ਜੀ ਕਹਿੰਦਾ ਮੈਂ, ਕੋਈ ਕੈਟ ਆਪਣੇ ਆਪ ਨੂੰ ਜਿਹੜੇ ਪੰਜਾਬ ਹਿਤੈਸ਼ੀ ਕਹਾਉਂਦੇ ਆ, ਜਿਹੜੇ ਸਾਰੀ ਸਾਲ ਸਾਰਾ ਸਾਰੀ ਉਮਰ ਚੱਪਲਾਂ ਚੱਟਦੇ ਰਹੇ ਉਹਨਾਂ ਲੀਡਰਾਂ ਦੀਆਂ, ਅੱਜ ਕਹਿੰਦੇ ਜੀ ਵਿੱਚ ਬਹੁਤ ਵੱਡੀ ਖਰਾਬੀ ਆ ਗਈ, ਅੱਜ ਉਹ ਪੰਜਾਬ ਹਿਤੈਸ਼ੀ ਬਣੇ ਹੋਏ ਨੇ। ਉਹ ਆਮ ਹੀ ਇੱਕ ਵੀਡੀਓ ਪਾਉਂਦੇ ਆ, ਮੈਂ ਦੇਖਦਾ ਹੁੰਦਾ ਵੀ ਕਿਸਾਨ ਜੀ ਤੀਜੇ ਦਿਨ ਧਰਨਾ ਲਾ ਲੈਂਦੇ ਆ, ਇਹ ਤਾਂ ਜੀ ਬਿਨਾਂ ਗੱਲ ਤੋਂ ਸੜਕਾਂ ਰੋਕਦੇ ਆ ਤੇ ਲੋਕਾਂ ਦੀ ਆਵਾਜਾਈ ਰੋਕ ਕੇ ਲੋਕਾਂ ਨੂੰ ਪਰੇਸ਼ਾਨ ਕਰਦੇ ਆ, ਇਹ ਐਵੇਂ ਝੰਡੇ ਡੰਡਾ ਪਾਈ ਰੱਖਦੇ ਆ, ਇਹ ਬਿਨਾਂ ਗੱਲ ਤੋਂ ਇਹ ਤਾਂ ਜੀ ਫੰਡ ਇਕੱਠਾ ਕਰਨ ਦੇ ਮਾਰੇ ਇਕੱਠੇ ਹੁੰਦੇ ਆ, ਤਾਂ ਕਿ ਲੋਕਾਂ ਦਾ ਵਿਸ਼ਵਾਸ ਇਹਨਾਂ ਜਥੇਬੰਦੀਆਂ ਤੋਂ ਟੁੱਟ ਜੇ। ਜਿੰਨਾ ਚਿਰ ਇਹ ਮੋਦੀ ਨੇ ਕਿਹਾ ਸੀਗਾ, ਇਹ ਮੋਦੀ ਦੀ ਨੀਤੀ ਹੈ ਵੀ ਜਿੰਨਾ ਚਿਰ ਜਥੇਬੰਦੀਆਂ ਨਹੀਂ ਤੋੜਦੇ, ਇਹਨਾਂ ਨੂੰ ਇਹਨਾਂ ਢਾਂਚੇ ਨੂੰ ਨਹੀਂ ਤੋੜਦੇ, ਨਾ ਲੋਕਾਂ ਦੀਆਂ ਜ਼ਮੀਨਾਂ ਤੇ ਕਬਜ਼ੇ ਹੋਣ, ਨਾ ਪਾਣੀਆਂ ਤੇ ਕਬਜ਼ੇ ਹੋਣ, ਨਾ ਲੋਕਾਂ ਦੇ ਹੱਕ ਦੱਬੇ ਜਾਣ। ਜਿੰਨਾ ਚਿਰ ਇਹ ਚਾਹੁੰਦੇ ਆ ਲੋਕ ਜਥੇਬੰਦ ਰੂਪ ਦੇ ਵਿੱਚ ਇਕੱਠੇ ਆ, ਇਹਨਾਂ ਲੋਕਾਂ ਨੂੰ ਦੱਬਣਾ, ਕੁਚਲਣਾ, ਇਹਨਾਂ ਦੇ ਹੱਕ ਖੋਹਣਾ ਓਨਾ ਚਿਰ ਬਹੁਤ ਮੁਸ਼ਕਲ ਹੈ। ਇਸੇ ਕਰਕੇ ਜੋ ਮਾਹੌਲ ਮੋਦੀ ਨੇ ਚਲਾਇਆ ਦੇਸ਼ 'ਚ, ਉਹੀ ਮਾਹੌਲ ਇੱਥੇ ਪੰਜਾਬ ਦੇ ਵਿੱਚ ਭਗਵੰਤ ਮਾਨ ਚਲਾ ਰਿਹਾ। ਕਹਿੰਦਾ ਨਾ ਕਿ ਹੁਣ ਕਿਸਾਨ ਜਗ੍ਹਾ ਦੇਖਦੇ ਆ, ਵਜ੍ਹਾ ਨਹੀਂ ਦੇਖਦੇ। ਇਹ ਬਿਨਾਂ ਗੱਲ ਤੋਂ ਤੀਜੇ ਦਿਨ ਖੌਰੂ ਪਾਉਣ ਲੱਗ ਜਾਂਦੇ ਆ, ਡੰਡਾ ਝੰਡਾ ਚੱਕ ਲੈਂਦੇ ਆ। ਇਹ ਜਾਣ ਬੁੱਝ ਕੇ ਤਾਂ ਲੋਕਾਂ ਦੇ ਵਿੱਚ, ਜੋ ਲੋਕਾਂ ਦੇ ਵਿੱਚ ਜਥੇਬੰਦੀਆਂ ਦਾ ਆਧਾਰ ਖਤਮ ਹੋ ਗਿਆ, ਲੋਕ ਪਿੱਛੇ ਹਟਣ ਲੱਗ ਜਾਣਗੇ। ਮੈਂ ਇੱਕੋ ਗੱਲ ਕਹਿਣਾ ਪੰਜਾਬ ਦੇ ਲੋਕੋ, ਜੇ ਤੁਹਾਡੀਆਂ ਜ਼ਮੀਨਾਂ ਬਚੀਆਂ ਆ ਦਸ ਸਾਲ ਤੁਹਾਨੂੰ ਆ ਕਿਸਾਨੀ ਮੋਰਚਾ ਦਸ ਸਾਲ ਹੋਰ ਜਿਉਂਦਿਆਂ 'ਚ ਕਰ ਗਿਆ। ਇਕੱਲੇ ਕਿਸਾਨ ਨੂੰ ਨਹੀਂ, ਮਜ਼ਦੂਰਾਂ ਨੂੰ ਵੀ, ਮੁਲਾਜ਼ਮਾਂ ਨੂੰ ਵੀ, ਛੋਟੇ-ਮੋਟੇ ਦੁਕਾਨਦਾਰਾਂ, ਆੜ੍ਹਤੀਆਂ ਨੂੰ ਵੀ। ਜੇ ਮੋਰਚਾ ਨਾ ਲਾ, ਤੁਹਾਡੀਆਂ ਜ਼ਮੀਨਾਂ ਸਭ ਕੁਝ ਖੋਹਿਆ ਗਿਆ ਸੀ, ਤੁਹਾਡਾ ਕਾਰੋਬਾਰ ਤਬਾਹ ਹੋ ਜਾਣਾ ਸੀ, ਖੋਹਿਆ ਜਾਣਾ ਸੀ। ਤਾਂ ਜੇ ਆਪਣੀਆਂ ਜ਼ਮੀਨਾਂ, ਆਪਣੇ ਕਾਰੋਬਾਰ ਬਚਾਉਣੇ ਚਾਹੁੰਦੇ ਆ, ਆਪਣੀ ਰੋਜੀ ਰੋਟੀ ਬਚਾਉਣਾ ਚਾਹੁੰਦੇ ਆ, ਆਪਣੀਆਂ ਫਸਲਾਂ, ਨਸਲਾਂ, ਆਪਣੀ ਹੋਂਦ ਨੂੰ ਬਚਾਉਣਾ ਚਾਹੁੰਦੇ ਆ, ਜਥੇਬੰਦੀਆਂ ਦਾ ਸਾਥ ਦਿਓ। ਬਹੁਤ ਤਰ੍ਹਾਂ ਦੇ ਪ੍ਰਾਪੇਗੰਡੇ ਹੋਣਗੇ, ਫਲਾਣਾ ਪੈਸੇ ਖਾ ਗਿਆ ਜੀ, ਫਲਾਣਾ ਵਿਕ ਗਿਆ ਜੀ, ਫਲਾਣਾ ਐ ਹੋ ਗਿਆ ਜੀ। ਚੱਲਦੀਆਂ ਜੀ, ਸਤਿ ਸ਼੍ਰੀ ਅਕਾਲ ਜੀ, ਮੈਂ ਆਉਂਦਾ ਚੱਲਦਾ ਰਹਿੰਦਾ, ਚੱਲਣਾ ਹੈ। ਪਰ ਮੈਂ ਅਪੀਲ ਕਰਦਾ, ਜਿੱਥੇ ਕਿਤੇ ਵੀ ਹੈਗੇ ਆ, ਜਥੇਬੰਦੀਆਂ ਦੇ ਨਾਲ ਡਟ ਕੇ ਖੜ ਜਾਓ ਜੇ ਆਪਣੇ ਹੱਕ ਤੁਸੀਂ ਬਚਾਉਣੇ ਆ, ਤੇ ਤੇਰਾਂ ਤਰੀਕ ਨੂੰ ਦਿੱਲੀ ਵੱਲ ਕੂਚ ਕਰੋ। ਧੰਨਵਾਦ।